ਮੱਕੀ ਲੈ ਕੇ ਗਿਆ ਸੀ 18 44, ਉਹ ਕਹਿੰਦੇ ਸਾਨੂੰ ਉੱਥੇ 2200 ਦੇਈ ਜਾਂਦੇ ਆ, ਸਾਡਾ ਰੇਟ 2100 ਹੈ।
ਹੂੰ ਹੂੰ
ਤੁਸੀਂ ਅੱਜ ਕਹਿੰਦੇ ਹੋ 10 ਗੱਟੇ ਲੈਣੇ ਤਾਂ ਵੀ 2100। ਬੰਸੀ ਗੋਲਡ ਮੂੰਗੀ ਹੈ ਜੀ।
ਜੀ।
ਇਹ ਤੁਸੀਂ ਅੱਜ ਕਹਿੰਦੇ ਹੋ ਜੀ ਮੈਂ 5 ਕੁਇੰਟਲ ਲੈਣੀ ਹੈ, 20 ਕੁਇੰਟਲ ਲੈਣੀ ਹੈ, ਸਾਡਾ ਰੇਟ 205 ਹੈ।
ਹੂੰ
ਜੇ ਤੁਸੀਂ ਕਹਿੰਦੇ ਹੋ ਅਸੀਂ ਇੱਕ ਥੈਲੀ ਲੈਣੀ ਹੈ, 2 ਕਿਲੋ ਲੈਣੀ ਹੈ, ਤਾਂ ਵੀ ਅਸੀਂ 205 ਦੇ ਹਿਸਾਬ ਨਾਲ ਪੈਸੇ ਲਵਾਂਗੇ।
ਹੂੰ
4444 ਮੂੰਗੀ ਪਈ ਹੈ ਜੀ।
ਹੂੰ
ਇਹਦਾ ਰੇਟ ਮੰਨ ਲਓ ਅੱਜ ਤੁਸੀਂ ਸਮਾਨ ਜਿੱਥੋਂ ਮਰਜ਼ੀ ਲਓ, ਪਰ ਲੈਣ ਤੋਂ ਪਹਿਲਾਂ ਸਾਨੂੰ ਇੱਕ ਵਾਰ ਫੋਨ ਜ਼ਰੂਰ ਮਾਰ ਲਓ।
ਹੂੰ
ਜਿਵੇਂ ਮੰਨ ਲਓ ਤੁਸੀਂ ਕਹਤਾ ਜੀ ਬਾਇਰ ਦੀ ਰਾਉਂਡ ਅਪ ਲੈਣੀ, ਤਾਂ ਵੀ 380 ਰੁਪਏ ਦਾ ਜੀ।
ਹੂੰ
ਜੇ ਤੁਸੀਂ ਪੇਟੀ ਲੈਣੀ ਹੈ ਤਾਂ ਵੀ 380 ਦਾ 3800 ਦੀ ਪੇਟੀ।
ਹੂੰ ਉਹੀ ਰੇਟ ਤੁਸੀਂ।
ਉਹੀ ਰੇਟ, ਚਾਹੇ ਲੀਟਰ ਲਓ, ਚਾਹੇ 100 ਲੀਟਰ ਲਓ, ਚਾਹੇ 500 ਲੀਟਰ ਲਓ। ਹਾਂ, DAP urea ਵੀ ਹੈ, ਆਹ ਨਾਲੇ ਹੋਲਸੇਲ ਦਾ ਰੇਟ ਤੇ ਹੈ।
ਜੀ ਜੀ, ਇਹ ਵੀ।
ਜਿੰਨੀ ਮਰਜ਼ੀ ਟਾਈਟ ਹੋ ਜੇ ਕੰਮ, 1350 MRP ਤੇ 1350 ਹੀ ਦੇਵਾਂਗੇ ਅਸੀਂ।
ਹੂੰ ਹੂੰ
ਕੰਪਨੀਆਂ ਤੋਂ ਬਲਕ ਚ ਮਾਲ ਚੱਕਦੇ ਆ ਜੀ, 500 ਪੇਟੀ, 1000 ਪੇਟੀ ਤੱਕ ਅਸੀਂ ਮਾਲ ਇਕੱਠਾ ਚੱਕਦੇ।
ਜੀ।
ਦੁਕਾਨ ਨੂੰ ਹੋ ਗਈ ਸੀ 53 ਸਾਲ, ਆਪਣੀ ਦੁਕਾਨ ਹੈ 1971 ਦੀ।
ਵੀਰੋ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿੱਥੋਂ ਵੀ ਤੁਸੀਂ ਸਪਰੇਹਾਂ, ਖਾਦ, ਬੀਜ ਖਰੀਦਦੇ ਹੋ, ਇੱਕ ਵਾਰੀ ਉੱਥੋਂ ਹਟ ਕੇ ਆਹ ਬਾਈ ਨੂੰ ਫੋਨ ਤੇ ਰੇਟ ਜ਼ਰੂਰ ਪੁੱਛਿਓ। ਅੱਜ Dabwali Mandi ਪਹੁੰਚੇ ਹਾਂ, ਹਰਿਆਣੇ 'ਚ ਪੈ ਜਾਂਦਾ ਜੀ ਆਪਣਾ, ਹਰਿਆਣੇ 'ਚ ਜੀ।
ਇਹ Dabwali ਹਰਿਆਣੇ 'ਚ ਹੈ।
ਤੇ ਇਹਨਾਂ ਦਾ ਕੀ ਕੰਮ ਹੈ, ਕੀ ਸਾਰੀ ਗੱਲਬਾਤ ਹੈ, ਕਿੰਨਾ ਕੁ ਸਸਤਾ ਸਮਾਨ ਆਪਾਂ ਨੂੰ ਮਿਲੂ, ਕੀ ਸਿਸਟਮ ਹੈ, ਉਹਦੇ ਬਾਰੇ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਜਿਵੇਂ ਤੁਸੀਂ ਕਹਿ ਰਹੇ ਹੋ ਜੀ ਸਸਤਾ ਰੇਟ, ਇਹ ਕਿਵੇਂ ਜੀ, ਕਿਸ ਤਰ੍ਹਾਂ?
ਅਸੀਂ ਕੰਪਨੀਆਂ ਤੋਂ ਬਲਕ ਚ ਮਾਲ ਚੱਕਦੇ ਆ ਜੀ।
ਜੀ।
ਮੰਨ ਲਓ 100 ਪੇਟੀ, 200 ਪੇਟੀ, 500 ਪੇਟੀ, 1000 ਪੇਟੀ ਤੱਕ ਅਸੀਂ ਮਾਲ ਇਕੱਠਾ ਚੱਕਦੇ ਹਾਂ।
ਹੂੰ
ਉਹ ਅਸੀਂ ਹੋਲਸੇਲ 'ਚ ਸਪਲਾਈ ਕਰਦੇ ਹਾਂ।
ਮਤਲਬ ਵੀ ਦੁਕਾਨਾਂ ਨੂੰ ਮਾਲ ਤੁਸੀਂ ਦਿੰਦੇ ਹੋ।
ਦੁਕਾਨਦਾਰਾਂ ਨੂੰ ਹੋਲਸੇਲ 'ਚ ਆਸੇ-ਪਾਸੇ ਮੰਡੀਆਂ ਦੇ ਵਿੱਚ ਅਸੀਂ ਸਪਲਾਈ ਕਰਦੇ ਹਾਂ।
ਹੂੰ
ਠੀਕ ਹੈ, ਜਿਨ੍ਹਾਂ ਨੂੰ ਸਾਡਾ ਰੇਟ ਜੱਜ ਜਾਂਦਾ, ਮੰਨ ਲਓ 99% ਸਾਡਾ ਰੇਟ ਜੱਜ ਜਾਂਦਾ, ਠੀਕ ਹੈ ਜੀ, ਅਸੀਂ ਦਿੰਦੇ ਹਾਂ ਉਹਨਾਂ ਨੂੰ।
ਹੂੰ ਜੀ।
ਤੇ ਹੁਣ ਅਸੀਂ ਆਪਦਾ ਇਸ ਸਾਲ ਤੋਂ ਇੱਕ ਮਕਸਦ ਬਣਾਇਆ ਵੀ ਜਿਹੜੇ ਹੋਲਸੇਲ ਰੇਟ ਅਸੀਂ ਆਸੇ-ਪਾਸੇ ਮੰਡੀਆਂ 'ਚ ਦਿੰਦੇ ਹਾਂ, ਆਸੇ ਦੁਕਾਨਾਂ ਨੂੰ ਦਿੰਦੇ ਹਾਂ ਅਸੀਂ, ਉਹੀ ਰੇਟ ਅਸੀਂ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ ਅਸੀਂ ਦਈਏ।
ਹੂੰ ਦੁਕਾਨਾਂ ਨੂੰ ਦਿੰਦੇ। ਹੂੰ ਨਹੀਂ, ਕਿਸਾਨ ਵੀਰ ਫਿਰ ਇੰਨਾ ਸਮਾਨ ਤਾਂ ਲੈ ਨਹੀਂ ਸਕਦਾ ਇਕੱਠਾ।
ਨਹੀਂ ਜੀ ਨਹੀਂ, ਤੁਸੀਂ ਜੀ ਮੰਨ ਲਓ ਜੀ ਤੁਸੀਂ ਲੈਣਾ 1 ਲੀਟਰ ਲੈਣਾ, 1 ਲੀਟਰ ਲੈਣਾ, ਸਪੋਜ਼ ਕਰੋ ਜਿਵੇਂ ਆਹ ਬਾਇਓ ਦੀ ਰਾਉਂਡ ਅਪ ਹੈ ਜੀ, ਆਹ ਬਾਇਓ ਦੀ ਰਾਉਂਡ ਅਪ ਹੈ, ਜਿਵੇਂ 1 ਲੀਟਰ ਲੈਣਾ ਹੈ ਤਾਂ ਵੀ 380 ਰੁਪਏ ਦਾ ਜੀ।
ਹੂੰ ਹਾਂਜੀ ਹਾਂਜੀ। ਜਿਵੇਂ 1 ਲੀਟਰ ਲੈਣਾ ਆਪਾਂ। ਹਾਂਜੀ। ਹੂੰ
ਜੇ ਤੁਸੀਂ ਪੇਟੀ ਲੈਣੀ ਹੈ ਤਾਂ ਵੀ 380 ਦਾ 3800 ਦੀ ਪੇਟੀ, ਤਾਂ ਵੀ 380 ਦਾ ਪਊਗਾ ਜੀ।
ਹੂੰ ਜੇ 1000 ਲੀਟਰ ਲੈਣਾ, ਉਹੀ ਰੇਟ ਤੁਸੀਂ
ਉਹੀ ਰੇਟ, ਚਾਹੇ ਲੀਟਰ ਲਓ, ਚਾਹੇ 100 ਲੀਟਰ ਲਓ, ਚਾਹੇ 500 ਲੀਟਰ ਲਓ,
ਦੁਕਾਨਦਾਰਾਂ ਵਾਲਾ ਰੇਟ ਕਿਸ
ਦੁਕਾਨਦਾਰਾਂ ਉਹੀ ਰੇਟ, ਦੁਕਾਨਦਾਰਾਂ ਦੇ ਜ਼ਿਮੀਂਦਾਰ ਭਰਾਵਾਂ ਨੂੰ, ਕਿਸਾਨ ਭਰਾਵਾਂ।
ਜੀ। ਤੇ ਮਤਲਬ ਵੀ ਸਮਾਨ ਲਵੇ ਲਵੇ ਚਾਹੇ ਨਾ ਲਵੇ।
ਸਾਡਾ ਫੋਨ ਨੰਬਰ ਉਹਦੇ ਵਿੱਚ ਇਹਦੇ ਐਡ 'ਚ ਆਊਗਾ।
ਹੂੰ ਹਾਂਜੀ।
ਤੁਸੀਂ ਸਮਾਨ ਜਿੱਥੋਂ ਮਰਜ਼ੀ ਲਓ, ਪਰ ਲੈਣ ਤੋਂ ਪਹਿਲਾਂ ਸਾਨੂੰ ਇੱਕ ਵਾਰ ਫੋਨ ਜ਼ਰੂਰ ਮਾਰ ਲਓ।
ਹੂੰ
ਜਿਵੇਂ ਮੰਨ ਲਓ ਤੁਸੀਂ ਕਹਤਾ ਜੀ ਬਾਇਰ ਦੀ ਰਾਉਂਡ ਅਪ ਲੈਣੀ, ਬਾਇਰ ਦੀ ਰਾਉਂਡ ਅਪ ਦਾ ਰੇਟ ਪੁੱਛੋ, ਰਾਉਂਡ ਅਪ ਆਹ ਵੀ ਪਈ ਆ, ਆਹ ਵੀ ਪਈ ਆ, ਮੰਨ ਲਓ ਇਸ ਚੀਜ਼ ਦਾ ਰੇਟ ਪੁੱਛੋ ਵੀ ਬਾਇਰ ਦੀ ਰਾਉਂਡ ਅਪ ਦਾ ਕੀ ਰੇਟ ਹੈ।
ਹੂੰ ਹੂੰ ਜੀ। ਹੂੰ
ਜੇ ਤੁਹਾਨੂੰ ਰੇਟ ਜੱਚਦਾ, ਤੁਹਾਡਾ ਫਾਇਦਾ ਹੁੰਦਾ, ਤਾਂ ਸਾਨੂੰ ਜੀ ਸਦਕੇ ਜੀ ਆਇਆਂ ਨੂੰ ਜੀ ਆਓ ਸਰ।
ਹੂੰ ਜਿਵੇਂ ਕੋਰਾਜਨ ਆ ਗਈ FMC ਦੀ
ਆਹ ਕੋਰਾਜਿਨ FMC ਦੀ ਹੈ ਜੀ। ਇਹ ਤੋਂ ਇਲਾਵਾ ਅਸੀਂ ਕੋਈ ਨਾ ਵੇਚੀਏ ਨਾ ਵੇਚੀਏ ਕਦੇ।
ਜੀ।
ਆਹ ਸੈਂਪਰ ਆ ਗਈ, ਤੁਹਾਨੂੰ ਕਾਦੀ ਆ ਗਈ ਜੀ।
ਹੂੰ ਲਾਰਡ ਸਕਲੈਰਸ ਆ ਗਈ syngenta ਦੀ ਜੀ।
ਠੀਕ ਹੈ ਜੀ। ਆਹ ਬਾਇਰ ਦੀ ਲੋਡੀਸ ਆ ਗਈ, ਜਿਵੇਂ ਕੈਲਰੀਸ ਆ ਗਈ, ਐਕਸਟਰਾ ਆ ਗਈ ਸੈਂਟਾ ਦੀ, ਆਹ ਡੈਲੀਗੇਟ ਆ ਗਈ ਜੀ, ਆਹ ਸੁਮਿਟ ਟਾਟਾ ਦੀ ਆ ਗਈ, ਸਾਥੀ UPL ਦੀ ਆ ਗਈ ਜੀ।
ਹੂੰ ਵੀ ਮਤਲਬ ਪਹਿਲਾਂ ਰੇਟ ਪਤਾ ਕਰ ਲਿਓ, ਇੱਕ ਵਾਰੀ ਫੋਨ ਤੇ ਰੇਟ ਪਤਾ ਕਰ ਲਿਓ, ਇਹੀ ਗੁਜ਼ਾਰਿਸ਼ ਹੈ।
ਹਾਂ, ਵੀ ਲੋ ਜਿੱਥੋਂ ਮਰਜ਼ੀ, ਇੱਕ ਵਾਰ ਸਾਡੇ ਤੋਂ ਰੇਟ ਪਤਾ ਕਰੋ ਫੋਨ ਤੇ।
ਜਿਹੜਾ ਹੋਲਸੇਲ ਵਾਲਾ ਰੇਟ ਹੈ, ਦੁਕਾਨਾਂ ਵਾਲਾ ਰੇਟ ਹੈ, ਉਹ ਉਹੀ ਜ਼ਿਮੀਂਦਾਰ ਭਰਾਵਾਂ ਨੂੰ ਮਿਲੂਗਾ ਜੀ।
ਉਹੀ ਜ਼ਿਮੀਂਦਾਰ ਭਰਾਵਾਂ ਨੂੰ ਮਿਲੂਗਾ, ਉਹੀ ਜ਼ਿਮੀਂਦਾਰ ਮਿਲੂਗਾ, ਚਾਹੇ ਲੀਟਰ ਲੈ ਕੇ ਜਾਵੇ ਅਗਲਾ।
ਚਾਹੇ ਇੱਕ ਚੀਜ਼ ਲੈਣੀ ਹੈ, ਇੱਕ ਸ਼ੀਸ਼ੀ ਲੈਣੀ ਹੈ ਡੈਲੀਗੇਟ ਦੀ, ਤਾਂ ਵੀ ਆਪਾਂ ਨੂੰ ਉਹ ਜਿੰਨਾ ਪੇਟੀ ਦਾ ਜਿਹੜਾ ਟਰੱਕ ਭਰ ਕੇ ਜਾਂਦਾ ਉਹਨੂੰ ਵੀ ਉਹੀ ਰੇਟ ਤੇ ਜ਼ਿਮੀਂਦਾਰ ਨੂੰ ਵੀ ਉਹੀ।
ਹਾਂ, ਪੇਟੀ ਦਾ ਰੇਟ ਹੀ ਲੱਗੂਗਾ, ਉਹੀ ਰੇਟ, ਉਹੀ ਰੇਟ ਜ਼ਿਮੀਂਦਾਰ ਨੂੰ।
ਤੇ ਜਿਵੇਂ
ਹੁਣ ਮੰਨ ਲਓ ਜੀ ਅਸੀਂ ਆ ਬੰਸੀ ਗੋਲਡ ਮੂੰਗੀ ਹੈ ਜੀ, ਬੰਸੀ ਗੋਲਡ ਮੂੰਗੀ ਹੈ ਜੀ, ਇਹ ਤੁਸੀਂ ਅੱਜ ਕਹਿੰਦੇ ਹੋ ਜੀ ਮੈਂ 5 ਕੁਇੰਟਲ ਲੈਣੀ ਹੈ, 20 ਕੁਇੰਟਲ ਲੈਣੀ ਹੈ, ਸਾਡਾ ਰੇਟ 205 ਹੈ।
ਜੀ।
ਜੇ ਤੁਸੀਂ ਕਹਿੰਦੇ ਹੋ ਅਸੀਂ ਇੱਕ ਥੈਲੀ ਲੈਣੀ ਹੈ, 2 ਕਿਲੋ ਲੈਣੀ ਹੈ, ਤਾਂ ਵੀ ਅਸੀਂ 205 ਦੇ ਹਿਸਾਬ ਨਾਲ ਪੈਸੇ ਲਵਾਂਗੇ ਤੁਹਾਡੇ ਤੋਂ, ਇੱਕੋ ਹੀ ਰੇਟ ਹੈ।
ਇੱਕੋ ਹੀ ਰੇਟ ਹੈ ਜੀ।
ਆਹ 4444 ਮੂੰਗੀ ਪਈ ਹੈ ਜੀ, ਇਹਦਾ ਰੇਟ ਮੰਨ ਲਓ ਅੱਜ 260 ਰੁਪਏ ਹੈ।
ਜੀ।
ਜੇ ਤੁਸੀਂ 10 ਕੁਇੰਟਲ ਲੈਣੀ ਹੈ, 20 ਕੁਇੰਟਲ ਲੈਣੀ ਹੈ, ਤਾਂ ਵੀ 260 ਰੁਪਏ, ਇੱਕ ਥੈਲੀ ਲੈਣੀ ਹੈ ਤਾਂ ਵੀ 260 ਦੇ ਹਿਸਾਬ ਨਾਲ ਮਿਲੂਗੀ।
ਤੇ ਇੱਕ ਚੀਜ਼ ਜ਼ਰੂਰ ਨੋਟ ਕਰਿਓ, ਜਿਹੜੇ ਇੱਕ ਦੋ ਚੀਜ਼ਾਂ ਦੇ ਰੇਟ ਬੋਲੇ ਵੀ ਗਏ, ਇਹ ਰੇਟ ਅੱਜ ਦੇ ਨੇ,
ਇਹ ਹਾਂ, ਇਹ ਰੇਟ ਅੱਜ ਦੇ, ਦੇਖੋ ਰੇਟ ਘੱਟ ਵੀ ਸਕਦੇ ਆ, ਵੱਧ ਵੀ ਸਕਦੇ ਆ, ਪਰ ਹਾਂ ਜਦੋਂ ਹਾਂਜੀ ਹਾਂਜੀ ਵੱਧ ਵੀ ਜਾਂਦੇ ਆ, ਇਹ ਮਾਰਕੀਟ ਹੈ ਜੀ।
ਘੱਟ ਵੀ ਜਾਂਦਾ ਵੱਧ ਵੀ ਜਾਂਦਾ। ਜਦੋਂ ਮਾਰਕੀਟ ਹੈ, ਜਦੋਂ ਲੈਣਾ ਉਦੋਂ ਪੁੱਛੋ
ਹਾਂ, ਜਦੋਂ ਤੁਸੀਂ ਲੈਣਾ, ਤੁਸੀਂ ਜਿੱਥੇ ਜਿੱਥੇ ਵੀ ਖੜੇ ਹੋ, ਪੰਜਾਬ 'ਚ ਖੜੇ ਹੋ, ਹਰਿਆਣੇ 'ਚ ਖੜੇ ਹੋ, ਰਾਜਸਥਾਨ 'ਚ ਖੜੇ ਹੋ, ਤੁਸੀਂ ਸਾਡਾ ਨੰਬਰ ਫੋਨ ਮਾਰੋ, ਸਾਨੂੰ ਫੋਨ ਮਾਰੋ ਵੀ ਇਹਦਾ ਰੇਟ ਕੀ ਹੈ, ਅਸੀਂ ਤੁਹਾਨੂੰ ਰੇਟ ਦੱਸਾਂਗੇ।
ਜੀ। ਜੀ।
ਤੁਹਾਡਾ ਰੇਟ ਦਾ ਤੁਹਾਡੇ 2 ਰੁਪਈਆਂ ਦਾ ਫਾਇਦਾ ਹੁੰਦਾ ਹੋਵੇ, ਤੁਹਾਡੇ ਤੇਲ ਦੀ ਬਚਤ ਹੁੰਦੀ ਹੋਵੇ, ਤੇ ਸਾਡੇ ਕੋਲ ਲੈ ਕੇ ਜਾਓ, ਜ਼ਰੂਰ ਪਊਗਾ ਜੀ, ਜ਼ਰੂਰ ਪਊਗਾ।
ਫਰਕ ਪਊ ਜ਼ਰੂਰ। ਉਹ ਵੈਸੇ ਕਿੱਡੀ ਕੁ ਦੂਰੋਂ ਆਏ ਨੇ ਆਪਣੇ ਕੋਲੇ ਜ਼ਿਮੀਂਦਾਰ,
ਮੇਰੇ ਕੋਲ ਤਾਂ 100-100 ਕਿਲੋਮੀਟਰ, 150-150 ਕਿਲੋਮੀਟਰ ਤੋਂ ਆ ਜਾਂਦੇ ਜੀ।
ਉਹਨਾਂ ਦਾ ਹੀ ਫਾਇਦਾ ਹੁੰਦਾ।
ਹਾਂ, ਉਹਨਾਂ ਦਾ ਫਾਇਦਾ ਹੁੰਦਾ ਜੀ। ਆਹ ਹੁਣ ਇੱਕ ਬੰਦਾ ਆਇਆ ਸੀ ਜੋਧਪੁਰ ਬਠਿੰਡੇ ਕੋਲੋਂ, ਜੋਧਪੁਰ ਪਿੰਡ ਸੀਗਾ ਜੀ, ਉਹ ਮੱਕੀ ਲੈ ਕੇ ਗਿਆ ਸੀਗਾ ਜੀ 1844, ਉਹ ਕਹਿੰਦੇ ਸਾਨੂੰ ਉੱਥੇ 2200 ਦੇਈ ਜਾਂਦੇ ਆ, ਸਾਡਾ ਰੇਟ 2100 ਹੈ।
ਤੇ ਜੀ ਹਾਂਜੀ। ਹੂੰ ਹੂੰ
ਤੁਸੀਂ ਅੱਜ ਕਹਿੰਦੇ 10 ਗੱਟੇ ਲੈਣੇ ਤਾਂ ਵੀ 2100 ਨਾਲ ਪੈਸੇ ਲਵਾਂਗੇ ਅਸੀਂ,
ਜੀ। 100 ਰੁਪਿਆ ਪੈਕਟ ਮਗਰ, ਉਹ ਵੀ ਬ੍ਰਾਂਡ ਪਿੱਛੇ ਜੀ।
ਉਹੀ ਬ੍ਰਾਂਡ ਪਿੱਛੇ, ਬਿਨਾਂ ਬ੍ਰਾਂਡ ਤੋਂ ਆਪਾਂ ਕੰਮ ਹੀ ਨਹੀਂ ਕਰਦੇ ਜੀ।
ਇਹ ਵੀ ਬਹੁਤ ਵੱਡੀ ਗੱਲ ਹੈ। ਤੇ ਜਿਵੇਂ ਆਪਣੇ ਕੋਲੇ ਪੈਸਟੀਸਾਈਡ ਹੋ ਗਿਆ ਜੀ, ਤੇ ਆ ਹਾਂ ਨਹੀਂ, ਸੀਡ ਆਪਣੇ ਕੋਲੇ ਇਹੀ ਹੁੰਦਾ ਜਾਂ ਕਣਕ ਝੋਨਾ ਵੀ?
ਪੈਸਟੀਸਾਈਡ ਹੋ ਗਿਆ ਜੀ, ਆਹ ਸੀਡ ਹੋ ਗਿਆ ਜੀ, ਆਹ ਰਾਸ਼ੀ ਦੇ ਸਾਰੇ ਬੀਜ ਪਏ ਆ ਜੀ। ਨਹੀਂ, A to Z ਜੀ, ਜਿਹਦੇ ਟਾਈਮ ਦੇ ਹਿਸਾਬ ਨਾਲ ਮੰਨ ਲਓ ਕਣਕ ਦਾ ਟਾਈਮ ਉਹ ਕਣਕ ਵੀ ਆਊਗੀ।
ਜੀ।
ਹੁਣ ਜਿਵੇਂ ਮੰਨ ਲਓ ਅੱਜ ਦੀ ਘੜੀ ਮੂੰਗੀ ਦਾ ਟਾਈਮ ਚੱਲੀ ਜਾਂਦਾ ਜੀ, ਮੂੰਗੀ ਪਈ ਹੈ, ਸਾਰੇ ਬ੍ਰਾਂਡ ਇੱਧਰ ਵੀ ਪਏ ਹੈ, ਤੇ ਆਹ ਸਾਰੇ BT ਨਰਮੇ ਪਏ ਹੈ ਜੀ, ਇਹ ਬਾਸਮਤੀਆਂ ਪਈਆਂ, ਸ਼ਕਤੀਵਰਧਕ ਦੀਆਂ ਪਈਆਂ ਜੀ।
ਹੂੰ ਹੂੰ ਜੀ। ਤੇ ਆ ਬਾਸਮਤੀਆਂ ਵੀ ਪਈਆਂ
ਤੇ ਆਹ ਤੁਹਾਨੂੰ ਮੱਕੀ ਵੀ ਦਿਖਾਉਣੇ ਆ ਜੀ, ਆਹ ਮੱਕੀ ਵੀ ਦਿਖਾਉਣੇ ਆ
1692, 1847 ਜੀ। ਤੇ ਮੱਕੀ ਦੇ ਸਾਰੇ ਵੀ ਮਿਲ ਜਾਣਗੇ
ਸਾਰੇ ਹੀ। ਆ ਦੇਖੋ, ਆਹ ਸਿੰਜੈਂਟਾ ਦੀ 7750 ਜੀ, ਆਹ ਸਿੰਜੈਂਟਾ ਦੀ 7750 ਹੈ, ਆਹ 1844 ਪਾਇਨੀਅਰ ਦੀ, ਆਹ 9108 ਹੈ, ਇਹ 9208 ਹੈ ਜੀ, ਇਹ 3033 ਹੈ ਜੀ,
ਜੀ। 18 ਚ ਜੀ, 92 ਜੀ। ਵੀ ਮਤਲਬ A to Z product ਮਿਲੂਗਾ।
A to Z ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਬੇਟਾ।
ਤੇ ਆਪਣਾ ਕਿਹੜਾ ਪਿੰਡ ਹੈ ਜੀ?
ਕਿੱਲਿਆਂ ਵਾਲੀ ਪਿੰਡ ਹੈ ਜੀ।
ਕਿਲਿਆਂ ਵਾਲੀ। ਤੇ ਕਿੰਨਾ ਟਾਈਮ ਹੋ ਗਿਆ ਇਹਨਾਂ ਨਾਲ ਜੁੜਿਆ ਨੂੰ ਜੀ?
ਸਾਨੂੰ ਜੀ, ਮੈਨੂੰ 1991 ਤੋਂ ਤਾਂ ਮੈਂ ਆਪ ਜੁੜਿਆ ਹਾਂ, ਉਦੋਂ ਪਹਿਲਾਂ ਬਜ਼ੁਰਗ ਵੀ ਸਾਡੇ ਇੱਥੇ ਆ।
ਬਜ਼ੁਰਗ ਵੀ ਇੱਥੋਂ ਹੀ ਆਉਂਦੇ ਸੀ?
ਹਾਂਜੀ ਹਾਂਜੀ,
ਤੇ ਫਿਰ ਬੀਜ, ਸਪਰੇਹਾਂ ਸਾਰਾ ਕੁਝ ਹੀ ਇੱਥੋਂ ਜਾਂਦਾ A to Z he.
ਸਾਰਾ ਕੁਛ ਇੱਥੋਂ ਜਾਂਦਾ, A to Z।
ਤੇ ਰੇਟ ਦਾ ਕਿੰਨਾ ਕੁ ਫਰਕ ਹੈ ਜੀ?
ਰੇਟ ਦੇਖੋ ਜੀ, ਅਸੀਂ ਕਈ ਵਾਰੀ ਟਰਾਈ ਮਾਰੀ ਹੈ, ਉੱਥੋਂ ਨਾਲੋਂ ਸਾਨੂੰ ਇੱਥੋਂ ਰੇਟ ਘੱਟ ਮਿਲਦਾ, ਐਂ ਨਹੀਂ ਵੀ ਸਾਨੂੰ ਇਹ ਵੱਧ ਲਾਉਣ, ਕਦੇ ਵੀ ਰੇਟ ਦਾ ਫਰਕ ਨਹੀਂ।
ਹੂੰ ਤੇ ਸਮਾਨ ਕਿਵੇਂ ਹੁੰਦਾ?
ਸਮਾਨ ਬਿਲਕੁਲ ਵਧੀਆ ਹੁੰਦਾ ਜੀ।
ਰਿਜ਼ਲਟ?
ਦੇਖੋ ਜੀ, ਜੇ ਮਾੜਾ ਹੁੰਦਾ ਤਾਂ ਇੰਨਾ ਚਿਰ ਅਸੀਂ ਰਹਿੰਦੇ ਹੀ ਨਾ ਇੱਥੇ। ਪੂਰਾ ਵਧੀਆ ਰਿਜ਼ਲਟ ਮਿਲਦਾ, ਦਵਾਈ ਲੈ ਜਾਂਦੇ, ਬੀਜ ਵਗੈਰਾ ਹਰ ਇੱਕ ਚੀਜ਼ ਅਸੀਂ ਇੱਥੋਂ ਲੈ ਜਾਂਦੇ।
ਗੱਲ ਕਰੀਏ ਆਪਾਂ ਸਮੇਂ ਦੀ ਤਾਂ ਕਿੰਨਾ ਟਾਈਮ ਹੋ ਗਿਆ ਇਸ ਫੀਲਡ 'ਚ ਆਪਾਂ ਨੂੰ ਕੰਮ ਕਰਦਿਆਂ ਨੂੰ ਜੀ?
ਫੀਲਡ ਦੀ ਗੱਲ ਤਾਂ ਹੈ ਜੀ, ਜਿਹੜੀ ਆਪਣੀ ਆਹ ਦੁਕਾਨ ਹੈ ਜੀ, ਦੁਕਾਨ ਨੂੰ ਹੋ ਗਈ ਸੀ 53 ਸਾਲ। ਆਪਣੀ ਦੁਕਾਨ ਹੈ 1971 ਦੀ। 71 ਦੀ।
1971 ਦੇ ਕੰਮ ਕਰਦੇ।
ਸਾਡੀ ਇੱਥੇ ਇਸ ਦੁਕਾਨ ਤੇ ਤੀਜੀ ਪੀੜ੍ਹੀ ਆ ਗਈ ਜੀ।
ਇਦੋਂ ਪਹਿਲਾਂ ਦੋ ਪੀੜ੍ਹੀਆਂ ਕੰਮ ਕਰ ਚੁੱਕੀਆਂ ਨੇ।
ਪਹਿਲਾਂ ਮੇਰੇ ਦਾਦਾ ਜੀ, ਫਿਰ ਮੇਰੇ ਫਾਦਰ ਸਾਹਿਬ ਤੇ ਹੁਣ ਮੈਂ, ਤੀਜੀ ਪੀੜ੍ਹੀ ਆ ਚੁੱਕੀ ਹੈ।
ਜੀ ਜੀ, ਤੀਜੀ ਪੀੜ੍ਹੀ ਆ, 53 ਸਾਲ ਪੁਰਾਣੀ ਦੁਕਾਨ ਆ, ਬਹੁਤ ਵੱਡੀ ਗੱਲ ਹੈ, ਮਾਇਨੇ ਰੱਖਦੀ ਆ।
ਹਾਂਜੀ ਹਾਂਜੀ।
ਤੇ ਜੇ ਗੱਲ ਕਰੀਏ ਐਡਰੈਸ ਦੀ ਤਾਂ ਕਿੱਥੇ ਪੈ ਜਾਂਦਾ?
ਐਡਰੈਸ ਦੀ ਜੀ, ਜਿਹੜੀ ਆਪਣੀ ਇਹ ਦੁਕਾਨ ਹੈ ਜੀ, Narendra Kumar Satpal, ਪੀਲੇ ਚਵਾਰੇ ਵਾਲੀ ਦੁਕਾਨ, ਜਿਹੜੇ ਸਾਡਾ ਇਹ ਪੀਲਾ ਚਵਾਰਾ ਸ਼ੁਰੂ ਤੋਂ ਮਸ਼ਹੂਰ ਹੈ ਜੀ।
ਹਾਂਜੀ ਜੀ।
ਸਾਡੀ ਦੁਕਾਨ ਦਾ ਜਿਹੜਾ ਲੋਗੋ ਹੈ ਨਾ, ਉਹ ਪੀਲੇ ਚਵਾਰੇ ਵਾਲੀ ਦੁਕਾਨ ਵੱਜਦੀ ਹੈ ਜੀ।
ਜੀ,
Narendra Kumar Satpal, ਪੀਲੇ ਚਵਾਰੇ ਵਾਲੀ ਦੁਕਾਨ ਨਜ਼ਦੀਕ।
ਵੀ ਡੱਬ ਵਾਲੀ ਚ ਜਿਹਨੂੰ ਮਰਜ਼ੀ ਪੁੱਛ ਲਈਏ।
ਹਾਂ, Dabwali ਜਿਹਨੂੰ ਮਰਜ਼ੀ, Dabwali ਨੂੰ ਛੱਡੋ ਜੀ, ਨੇੜੇ ਤੇੜੇ 100 ਕਿਲੋਮੀਟਰ ਦੇ ਏਰੀਏ 'ਚ ਤੁਸੀਂ ਪਤਾ ਕਰ ਸਕਦੇ ਹੋ।
ਜੀ, 100 ਕਿਲੋਮੀਟਰ ਦੇ ਏਰੀਏ ਦੇ ਵਿੱਚ ਪੀਲੇ ਚੁਬਾਰੇ ਵਾਲੀ ਦੁਕਾਨ ਕਿੱਥੇ ਆ, ਉਹਦੀ ਇੱਥੇ ਪੰਗਾ।
ਹਾਂ, ਵੀ ਪੀਲੇ ਚਵਾਰੇ ਵਾਲੀ ਦੁਕਾਨ ਕਿਹੜੀ ਹੈ। ਹਾਂਜੀ ਹਾਂਜੀ।
ਤੇ ਜਿਵੇਂ ਇੰਨਾ ਸਮਾਂ ਹੋ ਗਿਆ, ਫਿਰ ਹੋਰ ਵੀ ਕੋਈ ਬ੍ਰਾਂਚ ਖੋਲੀ ਆਪਾਂ ਨੇ?
ਹਾਂ, ਇੱਕ ਆਪਣੀ ਜਿਵੇਂ ਸਬਜ਼ੀ ਮੰਡੀ ਤੇ ਇਹਦੀ ਦਾ ਐਡਰੈਸ ਇਹ ਹੋ ਗਈ, Narendra Kumar Satpal, ਪੀਲੇ ਚਵਾਰੇ ਵਾਲੀ ਦੁਕਾਨ, ਸਬਜ਼ੀ ਮੰਡੀ, ਪੁਰਾਣੀ ਸਬਜ਼ੀ ਮੰਡੀ, ਮੰਡੀ Dabwali.
ਜੀ ਹਾਂਜੀ
ਇੱਕ ਬ੍ਰਾਂਚ ਆਪਣੀ ਅਨਾਜ ਮੰਡੀ 'ਚ ਹੈ ਜੀ।
ਜੀ। ਤੇ ਇਹ ਹੈ ਜੀ ਫਿਰ ਤੁਹਾਡੀ ਦੂਸਰੀ ਦੁਕਾਨ।
ਹਾਂਜੀ, ਇਹ ਆਪਣੀ ਅਨਾਜ ਮੰਡੀ ਵਾਲੀ ਹੈ ਜੀ।
ਜੀ
ਇਸ ਦਾ ਪਤਾ ਹੈਗਾ ਨਰਿੰਦਰਾ ਸੀਡ ਐਂਡ ਪੈਸਟੀਸਾਈਡ, ਇਹ ਬਲੋਕ, ਦੁਕਾਨ ਨੰਬਰ 20, ਅਨਾਜ ਮੰਡੀ, ਮੰਡੀ Dabwali.
ਜੀ। ਤੇ ਚੀਜ਼ ਸਾਰੀ ਉਹੀ ਮਿਲੂ ਇੱਥੋਂ?
ਬਿਲਕੁਲ ਸੇਮ ਉਹੀ ਚੀਜ਼ ਹੈ ਜੀ, ਉਹੀ ਸਿਸਟਮ ਹੈ, ਉਹੀ ਹੈ, ਸਿਸਟਮ ਕੰਸਰਨ ਨਹੀਂ ਹੈ ਜੀ।
ਇੱਥੋਂ ਵੀ ਹੋਲਸੇਲ ਵਾਲਾ।
ਇੱਥੋਂ ਵੀ ਹੋਲਸੇਲ ਹੈ, ਜ਼ਿਮੀਂਦਾਰਾਂ ਨੂੰ, ਕਿਸਾਨਾਂ ਭਰਾਵਾਂ ਨੂੰ ਉਹੀ ਹੋਲਸੇਲ ਹੈ।
ਤੇ ਇੱਥੇ ਕੌਣ ਡੀਲ ਕਰੂ?
ਇੱਥੇ ਜਿਹੜਾ ਡੀਲ ਕਰਨਗੇ ਜੀ, ਜਤਿਨ ਜਿੰਦਲ ਜੀ ਹੈ, ਮਤਲਬ ਕਿ ਜਤਿਨ ਜਿੰਦਲ ਜੀ ਹੈ ਜੀ, ਇਹ ਡੀਲ ਕਰਨਗੇ।
ਜੀ ਜੀ। ਤੇ ਬਾਈ ਜੀ ਇੱਥੇ ਵੀ ਸੇਮ ਹੀ ਆ ਆਪਣਾ ਕੰਮ, ਹੋਲਸੇਲ ਤੇ ਰੇਟ ਸਾਰੇ?
ਸੇਮ ਕੰਮ ਹੈ ਜੀ, ਸੇਮ ਹੋਲਸੇਲ ਰੇਟਾਂ ਦੇ ਜ਼ਿਮੀਂਦਾਰਾਂ ਨੂੰ ਸਾਰੀ ਆਪਾਂ ਖਾਦ ਬੀਜ ਤੇ ਕੀੜੇਮਾਰ ਦਵਾਈਆਂ ਦੇਵਾਂਗੇ।
ਜੀ। ਵੀ ਮਤਲਬ ਉਹੀ ਪੀਲੇ ਚਵਾਰੇ ਵਾਲਿਆਂ ਦੀ।
ਉਹੀ ਸਾਗੀ ਦੁਕਾਨ ਹੈ ਜੀ, ਉਹੀ ਚੀਜ਼ ਹੈ।
ਉਹੀ ਸੇਮ ਚੀਜ਼ ਹੈ, ਸੇਮ ਚੀਜ਼ ਹੈ ਜੀ, ਸੇਮ ਸਭ ਕੁਛ ਹੈ।
ਜੀ। ਕਿਹੜਾ ਏਰੀਆ ਕਿਹੜਾ ਜੀ ਆਪਣਾ?
ਮੇਰਾ ਪਿੰਡ ਭਾਗੂ ਹੈ ਜੀ, ਜ਼ਿਲ੍ਹਾ ਮੁਕਤਸਰ ਸਾਹਿਬ, ਲਾਗ ਲੰਬੀ ਹੈ ਜੀ, ਤਹਿਸੀਲ ਲੰਬੀ ਹੈ।
ਭਾਗੂ। ਜੀ। ਤੇ ਕਿੰਨਾ ਸਮਾਂ ਹੋ ਗਿਆ ਇਹਨਾਂ ਨਾਲ ਜੁੜਿਆ ਨੂੰ ਜੀ?
ਇਹਨਾਂ ਲਈ ਕਾਫੀ ਸਮਾਂ ਹੋ ਗਿਆ ਸਾਨੂੰ ਜੁੜੇ ਨੂੰ। ਹਾਂ, ਪਹਿਲਾਂ ਸਾਡੇ ਬਜ਼ੁਰਗ ਵੀ ਆਉਂਦੇ ਹੁੰਦੇ ਸੀ ਇਹਨਾਂ ਕੋਲੇ, ਉਦੋਂ ਬਾਅਦ ਅਸੀਂ ਇਹਨੂੰ ਜੁੜ ਗਏ।
ਤੇ ਕਿੰਨਾ? ਜੀ।
ਸਾਡੀ ਦੂਜੀ ਪੀੜ੍ਹੀ ਹੈ ਜੀ, ਤੀਜੀ ਹੈ ਜੀ ਅਸਲ, ਮੇਰਾ ਬੇਟਾ ਵੀ ਆਉਂਦਾ।
ਠੀਕ ਹੈ ਜੀ।
ਹਾਂ,
ਤੇ ਕਿੰਨਾ ਕੁ ਫਰਕ ਰਹਿੰਦਾ ਰੇਟ ਦਾ ਜੀ?
ਬਹੁਤ ਜ਼ਿਆਦਾ ਜੀ, ਬਹੁਤ। ਪਹਿਲਾਂ ਅਸੀਂ ਸਾਡੇ ਨੇੜੇ ਲੰਬੀ ਹੈ ਜੀ ਕਸਬਾ, ਉੱਥੋਂ ਵੀ ਅਸੀਂ ਦਵਾਈ ਵਗੈਰਾ ਕੋਈ ਲੈ ਲੈਂਦੇ ਹਾਂ।
ਮਾੜੀ ਮੋਟੀ।
ਹਾਂ, ਪਰ ਉੱਥੋਂ ਰੇਟ ਦਾ ਬਹੁਤ ਫਰਕ ਹੈ। ਹੁਣ ਤਾਂ ਜਮਾਂ ਹੀ ਨਹੀਂ ਲੈਂਦੇ ਕਦੇ, ਕਈ ਵਾਰੀ ਕੋਈ ਐਮਰਜੈਂਸੀ 'ਚ ਲੈਣੀ ਪਏ ਤਾਂ ਰੇਟ ਦਾ ਬਹੁਤ ਫਰਕ ਹੁੰਦਾ।
ਜੀ।
ਹਾਂ,
ਤੇ ਅੱਜ ਕੀ ਚੀਜ਼ ਲੈਣ ਪਹੁੰਚੇ ਹੋ?
ਅੱਜ ਜੀ ਬੀਜ ਲੈਣ ਆਏ ਹਾਂ, 1847 ਦਾ ਲਵਾਂਗੇ, ਕੁਛ ਮੁੱਛਲ ਦਾ ਵੀ ਲੈ ਕੇ ਜਾਵਾਂਗੇ ਤੇ ਹੋਰ ਸਪਰੇਅ ਬਾਗ ਵੀ ਹੈ ਮੇਰੇ ਕੋਲ, ਬਾਗ ਦੀ ਦਵਾਈ ਵੀ ਮੈਂ ਲੈ ਕੇ ਜਾਵਾਂ ਇੱਥੋਂ।
ਜੀ। ਬਾਗਾਂ ਦੀ ਸਾਰੀ ਦਵਾਈ ਇੱਥੋਂ ਜਾਂਦੀ।
ਹਾਂ, ਸਾਰੀ ਟੋਟਲ ਜੀ, ਮੈਨੂੰ ਹਰ ਇੱਕ ਦਵਾਈ ਇਹ ਲੈ ਕੇ ਅਵੇਲੇਬਲ ਕਰਦੇ, ਇੱਥੇ ਮਿਲਦੀ ਹੈ ਸਾਰੀ। ਉਹਦਾ ਵੀ ਰੇਟ ਦਾ ਬਹੁਤ ਫਰਕ ਹੁੰਦਾ।
ਤੇ ਬਾਕੀ ਰਿਜ਼ਲਟ ਕਿਵੇਂ ਆਉਂਦਾ ਦਵਾਈਆਂ ਦਾ?
ਇੱਕ ਨੰਬਰ ਜੀ, ਜੋ ਕੰਪਨੀ ਕਹਿ ਕੇ ਕਹਿੰਦਾ ਵਧੀਆ ਰਿਜ਼ਲਟ ਆਉਂਦਾ ਜੀ, ਵਧੀਆ ਅਸਲੀ ਦਵਾਈ ਹੁੰਦੀ ਹੈ, ਬਿੱਲ ਕੱਟ ਕੇ ਦਿੰਦੇ ਆ।
ਤੇ ਜੇ ਗੱਲ ਕਰੀਏ ਸਟਾਕ ਦੀ ਤਾਂ ਸਟਾਕ ਆਪਣੇ ਕੋਲੇ ਮਿਲ ਜਾਂਦਾ ਪ੍ਰੋਪਰ?
ਆਪਣੇ ਕੋਲੇ ਇਹ ਗੱਲ ਨਹੀਂ ਜੀ ਆਪਾਂ ਹੋਲਸੇਲ ਦਾ ਰੇਟ ਕਹਿਤਾ ਕਿਸਾਨਾਂ ਭਰਾਵਾਂ ਲਈ ਵੀ ਹਾਂਜੀ 1 ਲੀਟਰ ਦਾ ਰੇਟ 380 ਹੈ, ਪੇਟੀ ਦਾ ਰੇਟ 3800 ਰੁਪਏ ਹੈ, ਵੀ ਆਪਾਂ ਇੱਕ ਵਾਰ ਦੇ ਦਈਏ, ਦੂਜੀ ਵਾਰ ਕਹਿ ਦਈਏ ਨਹੀਂ ਵੀ ਸਾਡੇ ਕੋਲ ਮਾਲ ਹੈ ਨਹੀਂ।
ਵੀ ਜਾਂ ਉਧਰੋਂ ਫਾਰਮਰ ਆ ਜੇ ਤੁਹਾਡੇ ਲਵੇ ਸਮਾਂ।
ਹਾਂ, ਜਿੰਨਾ ਮਰਜ਼ੀ ਸਟੋਕ ਲਓ, ਜਿੰਨਾ ਮਰਜ਼ੀ ਆਓ, ਤੁਹਾਨੂੰ ਅਸੀਂ ਗੋਦਾਮ ਦਿਖਾਉਣੇ ਆ ਜੀ ਸਾਡੇ। ਆਹ ਸਾਡੇ ਸਾਰੀ ਖਾਦ ਹੈ ਜੀ, ਠੀਕ ਹੈ ਜੀ।
ਜੀ। DAP urea ਵੀ ਮਿਲਦਾ
ਹਾਂ, DAP urea ਵੀ ਹੈ, ਔਰ ਨਾਲੇ ਹੋਲਸੇਲ ਦਾ ਰੇਟ ਤੇ ਹੈ।
ਜੀ?
ਜਿੰਨੀ ਮਰਜ਼ੀ ਟਾਈਟ ਹੋ ਜੇ ਕੰਮ, 1350 MRP ਤੇ 1350 ਹੀ ਦੇਵਾਂਗੇ ਅਸੀਂ।
ਜੀ, ਇਹ ਵੀ। ਹੂੰ ਹੂੰ ਜਿੰਨਾ ਮਰਜ਼ੀ ਰੇਟ ਹੋ ਜੇ,
ਹਾਂ, ਸਾਡਾ ਕੋਈ ਇਹ ਨਹੀਂ ਹਿਸਾਬ ਵੀ ਅਸੀਂ ਨਾਲ ਆਹ ਚੀਜ਼ ਦੇ ਦੀ ਜਾਂ ਆਹ ਚੀਜ਼ ਦੇ ਦੀ ਆ।
ਨਾਲ ਨਹੀਂ ਲਾਉਂਦੇ ਕੁਛ।
ਨਹੀਂ ਨਹੀਂ ਨਹੀਂ, ਆਹ ਦੇਖੋ ਜੀ, ਆਹ ਸਾਰੀ ਆ ਮੂੰਗੀ ਪਈ ਹੈ, ਇੱਧਰ ਆ ਸਟਾਰ ਐਗਰੀ ਆਹ ਪਿਆ ਜੀ, ਬੰਸੀ ਗੋਲਡ ਪਈ ਹੈ, ਤੇ ਇੱਧਰ ਆ ਦੂਜੀ ਪਈ ਹੈ ਆਪਣੇ NPK ਪਈ ਹੈ।
ਸਟਾਰ ਪਈ ਆ, ਬੰਸੀ ਜੀ, ਸਾਰੇ।
380 ਦੀ ਪੇਟੀ, 380 ਰੁਪਏ ਲੀਟਰ, ਜਿੰਨੀ ਮਰਜ਼ੀ ਲਓ, ਕੋਈ ਉਹ ਨਹੀਂ।
ਜੀ।
ਆਹ ਦੇਖੋ ਜੀ, ਇੱਧਰ ਆਹ ਮੀਰਾ 71 ਪਈ ਐਕਸਲ ਦੀ ਜੀ, ਇਹ ਵੀ ਬ੍ਰਾਂਡ ਹੈ।
ਬਿਲਕੁਲ। ਤੇ ਬਾਕੀ ਤੁਸੀਂ ਸਟਾਕ ਸਾਰਾ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਸਟਾਕ ਦਿਖਾਤਾ। ਇਸ ਤੋਂ ਇਲਾਵਾ ਬਾਕੀ ਆਉਂਦਾ ਹੀ ਰਹਿਣਾ ਹੁਣ ਆਪਣੇ ਕੋਲੇ।
ਹਾਂ, ਇਹ ਤਾਂ ਐਂ ਹੁੰਦਾ ਨਾ ਜੀ, ਮੰਨ ਲਓ ਆ ਗਿਆ ਮਾਲ, ਵਿਕ ਗਿਆ, ਫੇਰ ਆ ਗਿਆ, ਵਿਕ ਗਿਆ, ਐਂ ਚੱਲੀ ਜਾਣਾ।
ਆ ਗਿਆ, ਵਗ ਗਿਆ, ਆ ਗਿਆ।
ਗੋਦਾਮ ਹੋਰ ਬਹੁਤ ਹੈ ਸਾਡੇ, 5-6 ਗੋਦਾਮ ਹੋਰ ਹੈ ਇਹ ਤੋਂ ਇਲਾਵਾ।
ਸੋ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ। ਤੇ ਸਾਰੇ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਵੀ ਇੱਕ ਵਾਰੀ ਫੋਨ ਜ਼ਰੂਰ ਕਰਿਓ, ਚੀਜ਼ ਲਓ ਚਾਹੇ ਨਾ ਲਓ।
ਹਾਂਜੀ।